Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਸਾਡੇ ਸੁਣਨ ਵਾਲਿਆਂ ਨੂੰ, ਅੱਜ ਟਹਿਣਾ ਜੀ ਦਾ ਜਨਮ ਦਿਨ ਹੈ। ਟਹਿਣਾ ਸਾਹਿਬ, ਤੁਹਾਨੂੰ ਜਨਮ ਦਿਨ ਬਹੁਤ-ਬਹੁਤ ਮੁਬਾਰਕ ਹੋਵੇ।
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ। ਦਿਲੀ ਤੌਰ ਦੇ ਉੱਤੇ ਮੈਂ ਤੁਹਾਡਾ ਹਮੇਸ਼ਾ ਸ਼ੁਕਰੀਆ ਕਰਦਾ ਵੀ ਹਾਂ, ਤੁਸੀਂ ਸਾਡੇ ਵੱਡੇ ਹੋ, ਸਤਿਕਾਰਯੋਗ ਹੋ। ਬਹੁਤ ਬਹੁਤ ਧੰਨਵਾਦ ਜੀ ਵਧਾਈਆਂ ਲਈ, ਬਹੁਤ ਸ਼ੁਕਰੀਆ ਜੀ।
Thank you. ਤੇ ਟਹਿਣਾ ਜੀ, ਕੁੰਭ ਦਾ ਮੇਲਾ ਵੀ ਲੱਗ ਗਿਆ, ਕਹਿੰਦੇ ਮਹਾਕੁੰਭ ਐਤਕੀ, ਕੋਈ ਰਿਪੋਰਟ ਆਈ?
ਹਾਂ ਬਿਲਕੁਲ ਜੀ, ਬਿਲਕੁਲ, ਬਹੁਤ ਵੱਡੇ ਪੱਧਰ ਤੇ ਰਿਪੋਰਟਾਂ ਆ ਰਹੀਆਂ। ਉੱਥੇ ਅੱਜ ਵੀ 1.5 ਕਰੋੜ ਦੇ ਕਰੀਬ ਲੋਕਾਂ ਨੇ ਡੁਬਕੀ ਲਾਈ ਆ ਗੰਗਾ ਦੇ ਵਿੱਚ। ਜਿਸ ਤਰੀਕੇ ਦੇ ਨਾਲ ਉੱਥੇ ਦੁਨੀਆ ਭਰ ਦੇ ਵਿੱਚੋਂ ਸੰਗਤ ਪਹੁੰਚੀ ਹੈ, ਜਿਸ ਤਰੀਕੇ ਦੇ ਨਾਲ ਉੱਥੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਸਾਧੂ ਪਹੁੰਚੇ ਆ, ਸੰਤ ਪਹੁੰਚੇ ਆ, ਉੱਥੇ ਜਿਹੜਾ ਮੀਡੀਆ ਜਿੰਨੀ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚਿਆ, ਜਿਸ ਤਰੀਕੇ ਦੇ ਨਾਲ ਇਹ ਫਰਵਰੀ ਦੇ ਅੱਧ ਤੱਕ ਜਿਹੜਾ ਇਹ ਮਹਾਕੁੰਭ ਚੱਲਣਾ ਹੈਗਾ, ਉਹਦੇ ਲਈ ਹਰ ਰੋਜ਼ ਹੀ ਬਹੁਤ ਵੱਡੇ ਪੱਧਰ ਤੇ ਤਿਆਰੀਆਂ ਹੈਗੀਆਂ। ਭਾਰਤ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ ਵੀ ਭਾਈ ਅਸੀਂ ਉੱਥੇ ਤਿਆਰੀਆਂ ਦੇ ਵਿੱਚ ਕਸਰ ਕੋਈ ਨਹੀਂ ਬਾਕੀ ਛੱਡੀ। 3000 ਕਰੋੜ ਰੁਪਏ ਤੋਂ ਉੱਤੇ ਦਾ ਬਜਟ ਹੈਗਾ ਜੀ ਐਤਕੀ ਮਹਾਕੁੰਭ ਦੇ ਲਈ। ਆ ਮੈਂ ਹੁਣੇ ਹੁਣੇ ਰਿਪੋਰਟਾਂ ਪੜ੍ਹ ਕੇ ਹਟਿਆ ਵੀ ਭਾਈ ਉੱਥੇ ਦਵਾਈਆਂ ਦੇ ਪ੍ਰਬੰਧ ਕਿਸ ਤਰੀਕੇ ਨਾਲ ਕੀਤੇ ਗਏ ਆ, ਉੱਥੇ ਲੋਕਾਂ ਦੇ ਲਈ ਪ੍ਰਬੰਧ ਪਲੇਟਫਾਰਮਾਂ ਤੇ ਕਿਸ ਤਰੀਕੇ ਨਾਲ ਕੀਤੇ ਗਏ ਆ। ਸੋ ਜਿਹੜੀਆਂ ਆਪਾਂ ਡਰੋਨ ਦੇ ਰਾਹੀਂ ਤਸਵੀਰਾਂ ਦੇਖਦੇ ਆ, ਉਹਦੇ ਵਿੱਚ ਲੋਕ ਹੀ ਲੋਕ ਨਜ਼ਰ ਆਉਂਦੇ ਆ, ਵੀ ਜਿੱਥੋਂ ਤੱਕ ਵੀ ਅੱਖ ਦੀ ਮਾਰ ਜਾਂਦੀ ਸਿਰਫ ਲੋਕ ਹੀ ਨਜ਼ਰ ਆਉਂਦੇ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚੇ।
ਬਾਬਾ ਸੂਰਤ ਸਿੰਘ ਨੇ ਪਹਿਲਾਂ ਭੁੱਖ ਹੜਤਾਲ ਕੀਤੀ ਸੀ ਜੀ, ਮੈਂ ਸੁਣਿਆ ਵੀ ਉਹ ਅਕਾਲ ਚਲਾਣਾ ਕਰ ਗਏ ਆ।
ਹਾਂ ਬਿਲਕੁਲ ਜੀ, ਬਾਪੂ ਸੂਰਤ ਸਿੰਘ ਖਾਲਸਾ ਨੇ ਜਿਹੜੇ, ਤੇ ਉਹਨਾਂ ਦੀ ਅੱਜ ਮੌਤ ਹੋ ਗਈ ਹੈ ਜੀ। 92 ਸਾਲ ਦੀ ਉਮਰ ਦੇ ਵਿੱਚ ਅਮਰੀਕਾ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਿਆ। ਪਿੰਡ ਇਹਨਾਂ ਦਾ ਪਿੱਛਾ ਜਿਹੜਾ ਉਹ ਹਸਨਪੁਰ ਵੱਲ ਦਾ। ਇਹਨਾਂ ਦੇ ਜਿਹੜੇ ਧੀਆਂ ਪੁੱਤ ਆ ਉਹ ਅਮਰੀਕਾ ਦੇ ਵਿੱਚ ਰਹਿੰਦੇ ਆ, ਇਸ ਕਰਕੇ ਕੁਝ ਕੁ ਸਮਾਂ ਪਹਿਲਾਂ ਅਮਰੀਕਾ ਦੇ ਵੱਲ ਆ ਗਏ ਸੀ। ਮੇਰਾ ਖਿਆਲ ਹੈ ਵੀ ਸਾਡੇ ਪਰਿਵਾਰਕ ਜੀਆਂ ਦੇ ਵਿੱਚੋਂ ਸ਼ਾਇਦ ਕਈਆਂ ਨੂੰ ਨਾ ਪਤਾ ਹੋਵੇ ਵੀ ਪਹਿਲਾਂ ਇਹ ਸਰਕਾਰੀ ਨੌਕਰੀ ਕਰਦੇ ਹੁੰਦੇ ਸੀ, ਪਰ 1984 ਦੇ ਆਪਰੇਸ਼ਨ ਬਲੂ ਸਟਾਰ ਦੇ ਵਿਰੋਧ ਦੇ ਵਿੱਚ ਇਹਨਾਂ ਨੇ ਜੀ ਉਦੋਂ ਆਪਣੀ ਸਰਕਾਰੀ ਨੌਕਰੀ ਛੱਡ ਦਿੱਤੀ ਸੀ। ਫਿਰ ਆਪਾਂ ਜਾਣਦੇ ਜੀ ਕਿ ਇਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਸੰਘਰਸ਼ ਕੀਤਾ। ਲਗਭਗ 7 ਸਾਲ ਤਾਂ DMC ਦੇ ਵਿੱਚ ਰੱਖਿਆ ਗਿਆ ਤੇ 8 ਸਾਲ ਇਹਨਾਂ ਦੀ ਕੁੱਲ ਜਿਹੜੀ ਭੁੱਖ ਹੜਤਾਲ ਚੱਲੀ ਆ। ਇਹਨਾਂ ਨੇ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀ ਲਿਖੀ ਸੀ ਵੀ ਭਾਈ ਕਿਸ ਤਰੀਕੇ ਦੇ ਨਾਲ ਇਸ ਵੇਲੇ ਬੰਦੀ ਸਿੰਘ ਆ ਜਿਹੜੇ ਉਹ ਆਪਣੀਆਂ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵਿਚਾਰੇ ਇਹਦਾ ਜੇਲ੍ਹਾਂ ਦੇ ਵਿੱਚ ਬੈਠੇ ਰਿਹਾ ਕੀਤੇ ਜਾਣ। ਇਹਨਾਂ ਨੇ ਚਿੱਠੀ ਦੇ ਵਿੱਚ ਇੱਕ ਹੋਰ ਨੁਕਤਾ ਉਭਾਰਿਆ ਸੀ ਵੀ ਗੱਲ ਇਕੱਲੇ ਸਿੱਖਾਂ ਦੀ ਨਹੀਂ ਆ, ਗੱਲ ਸਿੱਖਾਂ ਤੋਂ ਇਲਾਵਾ ਜੇ ਹਿੰਦੂ ਵੀ ਆ ਜਾਂ ਕੋਈ ਹੋਰ ਭਾਈਚਾਰੇ ਦਾ ਵੀ ਆ, ਜਿਹਨੇ ਆਪਣੀ ਸਜ਼ਾ ਕਾਨੂੰਨ ਦੇ ਮੁਤਾਬਕ ਅਦਾਲਤੀ ਨਿਯਮਾਂ ਮੁਤਾਬਕ ਪੂਰੀ ਕਰ ਲਈ ਆ, ਉਹਨੂੰ ਰਿਹਾ ਕੀਤਾ ਜਾਵੇ। ਇਹ ਵੱਖਰੀ ਗੱਲ ਆ ਵੀ ਇਹਨਾਂ ਦੀ ਜਿਹੜੀ ਹੜਤਾਲ ਆ, ਜਿਹੜਾ ਇਹਨਾਂ ਦਾ ਸੰਘਰਸ਼ ਆ, ਉਹਨੂੰ ਬੂਰ ਨਹੀਂ ਲੱਗਿਆ, ਕਿਉਂਕਿ ਬੰਦੀ ਸਿੰਘ ਕਿਹੜਾ ਰਿਹਾ ਹੋਇਆ, ਅੱਜ ਵੀ ਉਵੇਂ ਦਾ ਉਵੇਂ ਮੋਹਾਲੀ ਦੇ ਵਿੱਚ ਅੱਜ ਵੀ ਮੋਰਚਾ ਚੱਲ ਰਿਹਾ, ਪਰ ਇਹਨਾਂ ਦੀ ਮੌਤ ਹੋਈ ਆ। ਪੰਥਕ ਜਥੇਬੰਦੀਆਂ ਨੇ ਕਈਆਂ ਨੇ, ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਸੰਘਰਸ਼ ਕਰਨ ਵਾਲੀਆਂ ਜਥੇਬੰਦੀਆਂ ਨੇ ਅੱਜ ਦੁੱਖ ਦਾ ਪ੍ਰਗਟਾਵਾ ਕੀਤਾ ਜੀ।
ਡੱਲੇਵਾਲ ਸਾਹਿਬ ਦੀ ਸਿਹਤ ਕਿਵੇਂ ਹੈ ਤੇ ਹੋਰ ਕੀ ਖਬਰਾਂ ਨੇ?
ਸਿੰਘ ਸਾਹਿਬ, ਅੱਜ 51ਵਾਂ ਦਿਨ ਚੱਲਦਾ ਜੀ, ਅੱਜ 51ਵਾਂ ਦਿਨ ਵੀ ਪੂਰਾ ਹੋ ਗਿਆ ਭਾਰਤੀ ਸਮੇਂ ਦੇ ਮੁਤਾਬਕ, ਤਰੀਕ ਦੇ ਮੁਤਾਬਕ। ਡੱਲੇਵਾਲ ਸਾਹਿਬ ਦੇ ਬਾਰੇ ਅੱਜ ਡਾਕਟਰਾਂ ਦੀ ਇੱਕ ਰਿਪੋਰਟ ਆਈ ਆ। ਉਹ ਕਹਿੰਦੇ ਜੀ ਪਾਣੀ ਦਾ ਚਮਚਾ ਮੂੰਹ ਦੇ ਵਿੱਚ ਪਾਈਏ, ਉਲਟੀ ਦੇ ਰੂਪ ਦੇ ਵਿੱਚ ਬਾਹਰ ਆ ਜਾਂਦਾ, ਅੰਦਰੋਂ ਸਰੀਰ ਦੇ ਅੰਗ ਆ ਜਿਹੜੇ ਉਹ ਮਰ ਚੁੱਕੇ ਆ ਜਾਂ ਮਰਦੇ ਜਾ ਰਹੇ ਆ, ਕਮਜ਼ੋਰ ਇੰਨੇ ਪੈ ਗਏ ਆ ਵੀ ਇਹਨਾਂ ਨੂੰ ਬਚਾ ਸਕਣਾ ਹੁਣ ਕੋਈ ਸੌਖਾ ਕੰਮ ਨਹੀਂ ਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਹਾਲਾਤ ਬਹੁਤ ਨਾਜ਼ੁਕ ਹੈਗੇ ਆ। ਪਰ ਜਦੋਂ ਅੱਜ ਸੁਪਰੀਮ ਕੋਰਟ ਦੇ ਵਿੱਚ ਸਿੰਘ ਸਾਹਿਬ ਵਿਚਾਰ ਹੋਇਆ ਇਸ ਵਿਸ਼ੇ ਦੇ ਉੱਤੇ, ਤਾਂ ਪੰਜਾਬ ਦੀ ਸਰਕਾਰ ਦੇ ਵੱਲੋਂ ਜਿਹੜੇ ਵਕੀਲ ਪੇਸ਼ ਹੋਏ ਕਪਿਲ ਸਿੱਬਲ ਸਾਹਿਬ, ਉਹ ਕਹਿੰਦੇ ਜੀ ਡੱਲੇਵਾਲ ਦੀ ਹਾਲਤ ਸਥਿਰ ਆ, ਡੱਲੇਵਾਲ ਦੀ ਹਾਲਤ ਦੇ ਵਿੱਚ ਸੁਧਾਰ ਆ। ਤੇ ਅੱਗੋਂ ਜੱਜ ਸਾਹਿਬਾਨ ਨੇ ਸਵਾਲ ਕੀਤਾ ਵੀ ਤੁਸੀਂ ਕਹਿੰਦੇ ਵੀ ਹਾਲਤ ਸਥਿਰ ਆ, ਤੁਹਾਡੇ ਕੋਲੇ ਰਿਪੋਰਟ ਕਿਹੜੀ ਆ, ਤੁਸੀਂ ਦੱਸੋ ਵੀ ਕਿਹੜੇ ਕਿਹੜੇ ਟੈਸਟ ਕਰਵਾਏ ਆ, ਟੈਸਟਾਂ ਦੀ ਰਿਪੋਰਟ ਦਿਖਾਓ। ਸੋ ਹੁਣ ਮਾਨਯੋਗ ਅਦਾਲਤ ਨੇ ਗੱਲ ਕਹੀ ਆ ਵੀ ਏਮਜ਼ ਦੇ ਅਧਿਕਾਰੀ ਆ ਜਿਹੜੇ, ਏਮਜ਼ ਦੇ ਡਾਕਟਰ ਆ ਜਿਹੜੇ, ਉਹਨਾਂ ਦੇ ਵੱਲੋਂ ਸਾਰੀ ਰਿਪੋਰਟ ਆ ਜਿਹੜੀ ਲਈ ਜਾਊਗੀ, ਉਹ ਰਿਪੋਰਟ ਅਦਾਲਤ ਦੇ ਵਿੱਚ ਜਮ੍ਹਾਂ ਕਰਵਾਉਣਗੇ ਵੀ ਭਾਈ ਸਾਨੂੰ ਏਮਜ਼ ਦੇ ਉੱਤੇ ਨਿਰਭਰ ਹੋਣਾ ਪੈਣਾ ਵੀ ਭਾਈ ਉਹ ਦੱਸਣਗੇ ਹੁਣ ਕਿ ਭਾਈ ਇਹਨਾਂ ਦੀ ਸਿਹਤ ਕਿਵੇਂ ਹੈਗੀ ਆ।
ਟਹਿਣਾ ਜੀ, ਭਾਰਤ ਦੀ ਜੁਡੀਸ਼ਰੀ ਤੇ ਸਵਾਲ ਉੱਠ ਰਹੇ ਨੇ। ਆਸਾਰਾਮ ਨੂੰ ਰਿਹਾ ਕਰ ਦਿੱਤਾ ਗਿਆ ਔਰ ਉਹਦੇ ਚੇਲੇ ਨੱਚ ਰਹੇ ਨੇ, ਪਟਾਕੇ ਚਲਾ ਰਹੇ ਨੇ।
ਹਾਂ ਬਿਲਕੁਲ ਸਿੰਘ ਸਾਹਿਬ, ਗੱਲ ਇਹ ਜੀ ਕਿ ਜਿਹੜੇ ਬੰਦੇ ਨਾ ਭਗਤੀ ਦੇਖੋ ਬਹੁਤ ਸਾਰੇ ਲੋਕ ਕਰਦੇ ਆ ਵੱਖ-ਵੱਖ ਲੋਕਾਂ ਦੀ, ਪਰ ਅੰਨੀ ਭਗਤੀ ਸਾਧਗਿਰੀ ਦੀ ਬਹੁਤ ਸਾਰੇ ਲੋਕ ਕਰਦੇ ਆ। ਕੋਈ ਆਸਾਰਾਮ ਦਾ ਚੇਲਾ, ਕੋਈ ਸਿਰਸੇ ਵਾਲੇ ਦਾ ਚੇਲਾ, ਹੋ ਕਿਸੇ ਦਾ ਚੇਲਾ, ਹੋ ਕਿਸੇ ਦਾ ਚੇਲਾ। ਚਲੋ ਸਭ ਦੀ ਆਪੋ ਆਪਣੀ ਮਰਜ਼ੀ ਹੈ ਜੀ, ਅਸੀਂ ਇਹਦੇ ਉੱਤੇ ਕੀ ਟਿੱਪਣੀ ਕਰੀਏ। ਖੈਰ ਗੱਲ ਇਹ ਜੀ ਕਿ ਆਸਾਰਾਮ 11-12 ਵਰ੍ਹਿਆਂ ਬਾਅਦ ਜ਼ਮਾਨਤ ਲੈਣ ਦੇ ਵਿੱਚ ਕਾਮਯਾਬ ਹੋਇਆ ਤੇ ਅੱਜ ਜੋਧਪੁਰ ਦੀ ਜੇਲ੍ਹ ਦੇ ਵਿੱਚੋਂ ਉਹ ਬਾਹਰ ਆ ਗਿਆ। ਤੇ ਜਦੋਂ ਤੋਂ ਜੇਲ੍ਹ ਦੇ ਵਿੱਚ ਗਿਆ ਤੇ ਉਹਨੂੰ ਪਹਿਲੀ ਵਾਰ ਜ਼ਮਾਨਤ ਮਿਲੀ ਆ। ਉਹਦਾ ਮੁੰਡਾ ਜਿਹੜਾ ਨਰਾਇਣ ਸਾਈ, ਉਹ ਵੀ ਔਰਤਾਂ ਦੇ ਨਾਲ ਕਥਿਤ ਜਿਹੜਾ ਉਹ ਉਹਦੇ ਤੇ ਦੋਸ਼ ਲੱਗੇ ਸੀਗੇ ਵੀ ਭਾਈ ਉਹਨਾਂ ਨੇ ਨਜਾਇਜ਼ ਸੰਬੰਧਾਂ ਦੇ, ਤੇ ਆਸਾਰਾਮ ਦੇ ਉੱਤੇ ਵੀ ਇਹੋ ਜਿਹੇ ਲੱਗੇ ਆ। ਸੋ ਪਹਿਲੀ ਵਾਰ ਉਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਮਿਲਿਆ ਤੇ 31 ਮਾਰਚ ਤੱਕ ਆਸਾਰਾਮ ਨੇ ਜੇਲ੍ਹ ਦੇ ਵਿੱਚੋਂ ਬਾਹਰ ਰਹਿਣਾ। ਦੂਜੀ ਗੱਲ ਇਹ ਵੀ ਸਿਹਤ ਦੇ ਕਾਰਨਾਂ ਦਾ ਹਵਾਲਾ ਦੇ ਕੇ ਉਹਨੂੰ ਜ਼ਮਾਨਤ ਮਿਲੀ ਆ ਵੀ ਭਾਈ ਉਹਨੇ ਇਲਾਜ ਕਰਵਾਉਣਾ ਬਾਹਰ ਆ ਕੇ। ਤੇ ਅਗਲੀ ਗੱਲ ਇਹ ਵੀ ਜਦੋਂ ਅੱਜ ਜੋਧਪੁਰ ਦੀ ਜੇਲ੍ਹ ਦੇ ਵਿੱਚੋਂ ਆਸਾਰਾਮ ਬਾਹਰ ਆਇਆ ਤੇ ਭਗਤ ਤਾਂ ਫਿਰ ਭਗਤ ਹੁੰਦੇ ਆ, ਉਹਨਾਂ ਨੇ ਫੁੱਲ ਉੱਤੇ ਛਿੜਕੇ ਆ, ਉਹਨਾਂ ਨੇ ਪਤਾ ਲੱਗਾ ਜੀ ਭੰਗੜੇ ਪਾਏ ਆ, ਉਹਨਾਂ ਨੇ ਆਤਿਸ਼ਬਾਜ਼ੀ ਚਲਾਈ ਆ, ਪਟਾਕੇ ਬਹੁਤ ਚਲਾਏ ਉਹਨਾਂ ਨੇ।
ਅੱਛਾ, ਦਿੱਲੀ ਦੀ ਚੋਣ ਦੇ ਵਿੱਚ ਪੰਜਾਬ ਦੇ ਐਮਐਲਏਜ਼ ਦੀ ਡਿਊਟੀ ਲਾ ਦਿੱਤੀ ਕੇਜਰੀਵਾਲ ਨੇ ਔਰ ਕਹਿੰਦੇ ਖਰਚਾ ਉਹਨਾਂ ਐਮਐਲਏਜ਼ ਨੂੰ ਆਪ ਕਰਨਾ ਪੈ ਰਿਹਾ। ਸਿਆਸੀ ਲੋਕ ਆਮ ਤੌਰ ਤੇ ਆਪਣੀ ਜੇਬ ਚੋਂ ਖਰਚਾ ਘੱਟ ਹੀ ਕਰਦੇ ਆ, ਕਿਤੇ ਇਹਦਾ ਬੋਝ ਪੰਜਾਬ ਦੀ ਬਿਜ਼ਨਸ ਕਮਿਊਨਿਟੀ ਤੇ ਤਾਂ ਨਹੀਂ ਪੈ ਜਾਏਗਾ?
ਸਿੰਘ ਸਾਹਿਬ, ਗੱਲ ਇਹ ਜੀ ਕਿ ਮੇਰੀ ਨਾ ਅੱਜ ਇੱਕ ਵਿਧਾਇਕ ਦੇ ਨਾਲ, ਪੰਜਾਬ ਦੇ ਇੱਕ ਵਿਧਾਇਕ ਨਾਲ ਗੱਲ ਹੋਈ। ਮੈਂ ਇਹਨੂੰ ਕਿਹਾ ਜੀ ਕਿ ਅਗਲੇ ਦਿਨਾਂ ਦੇ ਵਿੱਚ ਕੀ ਰੁਝੇਵੇਂ ਆ? ਕਹਿੰਦਾ ਬਾਈ ਜੀ ਅਗਲੇ 12-15 ਦਿਨ ਤਾਂ ਮੈਂ ਦਿੱਲੀ ਦੇ ਵਿੱਚ ਆ। ਮੈਂ ਕਿਹਾ ਉਹ ਕਿਉਂ? ਕਹਿੰਦਾ ਮੇਰੀ ਵੀ ਡਿਊਟੀ ਲਾਈ ਗਈ ਆ ਪਾਰਟੀ ਦੇ ਵੱਲੋਂ ਕਿ ਭਾਈ ਤੂੰ ਦਿੱਲੀ ਦੇ ਵਿੱਚ ਕਾਲਕਾ ਜੀ ਸੀਟ ਦੇ ਉੱਤੇ ਪਾਰਟੀ ਦੇ ਉਮੀਦਵਾਰ ਦੇ ਪੱਖ ਦੇ ਵਿੱਚ ਪ੍ਰਚਾਰ ਕਰਨਾ। ਤੇ ਮੈਂ ਕਿਹਾ ਫਿਰ ਬੁਲਾਉਂਗੇ ਗੜਗੱਜ? ਕਹਿੰਦਾ ਗੜਗੱਜ ਕਾਹਦੇ ਬਾਈ ਜੀ, ਸਾਨੂੰ ਕਿਹੜਾ ਉੱਥੇ ਕੋਈ ਜਾਣਦਾ, ਨਾ ਸਾਡੀ ਫੇਸ ਵੈਲਿਊ ਆ, ਨਾ ਕਿਸੇ ਨੂੰ ਪਤਾ ਵੀ ਭਾਈ ਇਹ ਵਿਧਾਇਕ ਆ। ਮੈਂ ਕਿਤੋਂ ਵੀ ਜਾਂਦਾ ਹੋਵਾਂ, ਕਿਸੇ ਰੇਹੜੀ ਤੇ ਖੜਾ ਹੋਵਾਂ, ਕਿਸੇ ਦਾ ਬੂਹਾ ਖੜਕਾ ਦਿਆਂ, ਮੈਂ ਤਾਂ ਆਮ ਬੰਦੇ ਵਾਂਗੂ ਆ, ਨਾ ਮੈਨੂੰ ਕੋਈ ਜਾਣਦਾ ਨਾ ਮੈਂ ਉਹਨਾਂ ਨੂੰ ਜਾਣਦਾ। ਪਰ ਪਾਰਟੀ ਨੇ ਇਹ ਗੱਲ ਕਹੀ ਆ ਵੀ ਭਾਈ ਉੱਥੇ ਜਾ ਕੇ ਪ੍ਰਚਾਰ ਕਰਨਾ। ਉਹ ਕਹਿੰਦਾ ਦਿਨ ਦੀਆਂ ਆਪਾਂ 10 ਫੋਟੋਆਂ ਖਿੱਚਿਆ ਕਰਨੀਆਂ ਵੀ ਭਾਈ ਗਲੀਆਂ 'ਚ ਫਿਰਦੇ ਆ, ਪ੍ਰਚਾਰ ਕਰਦੇ ਫਿਰਦੇ ਝੰਡੀ ਚੱਕ ਲਿਆ ਕਰਨੀ ਆ ਤੇ Facebook ਤੇ ਫੋਟੋ ਪਾ ਦਿਆ ਕਰਾਂਗੇ, ਪਾਰਟੀ ਵੀ ਖੁਸ਼ ਤੇ ਆਪਣਾ ਵੀ ਬੁੱਤਾ ਸਰ ਜਾਣਾ। ਮਤਲਬ ਇਹ ਹੈ ਜੀ ਕਿ ਪਾਰਟੀਆਂ ਡਿਊਟੀ ਲਾ ਦਿੰਦੀਆਂ। ਦੇਖੋ ਜੇ ਬੰਦੇ ਦੀ ਫੇਸ ਵੈਲਿਊ ਹੋਵੇ, ਆਪਾਂ ਮੰਨਦੇ ਹਾਂ ਵੀ ਭਾਈ ਬੰਦੇ ਦੀ ਡਿਊਟੀ ਲੱਗ ਗਈ। ਹੁਣ ਉਦਾਹਰਨ ਦੇ ਤੌਰ ਦੇ ਉੱਤੇ ਜਲੰਧਰ ਦੇ ਵਿੱਚ ਜ਼ਿਮਨੀ ਚੋਣ ਹੋਵੇ ਜਾਂ ਬਰਨਾਲੇ 'ਚ ਜ਼ਿਮਨੀ ਚੋਣ ਹੋਵੇ, ਫਰੀਦਕੋਟ 'ਚ ਹੋਵੇ, ਤੇ ਕਰਨਾਟਕ ਦੇ ਐਮਐਲਏ ਦੀ ਡਿਊਟੀ ਲੱਗ ਜੇ ਕਿ ਭਾਈ ਤੁਸੀਂ ਫਰੀਦਕੋਟ ਦੇ ਵਿੱਚ ਪ੍ਰਚਾਰ ਕਰਨਾ, ਉਹਨੂੰ ਕੌਣ ਪੁੱਛਦਾ, ਉਹਦੇ ਬਾਰੇ ਕੌਣ ਜਾਣਦਾ? ਇਵੇਂ ਹੀ ਆ ਪੰਜਾਬ ਦੇ ਬਾਰੇ ਵੀ। ਅਗਲੀ ਗੱਲ ਇਹ ਜੀ ਕਿ ਅੱਜ ਆਪ ਦੇ ਵਿਧਾਇਕ ਤੇ ਕੁਝ ਹੋਰਾਂ ਨੇ ਵੀ ਇਹ ਗੱਲ ਕਹੀ ਹੈ, ਉਹ ਕਹਿੰਦੇ ਪਾਰਟੀ ਨੇ ਡਿਊਟੀਆਂ ਤਾਂ ਸਾਡੀਆਂ ਲਾਤੀਆਂ, ਪਰ ਪਾਰਟੀ ਨੇ ਗੱਲ ਕਹੀ ਹੈ ਵੀ ਰਾਤ ਦਾ ਰਹਿਣ ਸਹਿਣ ਖਰਚਾ ਪੱਠਾ ਤੁਹਾਡਾ ਆਪਣਾ। ਉਹ ਕਹਿੰਦੇ ਵੀ ਸਾਡਾ ਕਸੂਰ ਕੀ ਹੈ, ਦਿੱਲੀ ਦੇ ਵਿੱਚ ਚੋਣਾਂ ਤੇ ਸਾਡੇ ਸਿਰ ਦੇ ਉੱਤੇ ਵੋਟਾਂ ਦਾ ਬੋਝ। ਉਹ ਕਹਿੰਦੇ ਵੀ ਅਸੀਂ ਕੀ ਕਰੀਏ ਵੀ ਭਾਈ ਨਾ ਸਾਡੇ ਕੋਲੇ ਕੋਈ ਰਹਿਣ ਦਾ ਉੱਥੇ ਪ੍ਰਬੰਧ ਹੈਗਾ, ਨਾ ਖਾਣ ਪੀਣ ਦਾ ਪ੍ਰਬੰਧ। ਕਹਿੰਦੇ ਗੱਡੀ ਵੀ ਆਪਣੀ ਕਰਕੇ ਆਓ, ਛੱਤ ਵੀ ਤੁਹਾਡੀ ਆਪਣੀ ਹੋਣੀ ਆ, ਤੇ ਪਾਰਟੀ ਨੇ ਸਾਨੂੰ ਕੋਈ ਨਹੀਂ ਦੇਣਾ ਜੀ।
ਪਰ ਉਹਨਾਂ ਨੇ ਕਿਤੋਂ ਹੋਰ ਕੋਈ ਅਸਾਮੀ ਲੱਭ ਲੈਣੀ ਆ ਫਿਰ?
ਦੇਖੋ ਉਹ ਲੱਭਣੀ ਪਊਗੀ ਜੀ। ਉਹ ਕਹਿੰਦੇ ਫਿਰ ਅਸੀਂ ਕਰੀਏ ਕੀ? ਉਹ ਕਹਿੰਦੇ ਵੀ ਜੇਕਰ ਅਸੀਂ ਕਿਸੇ ਨੂੰ ਕੋਈ ਅਸਾਮੀ ਬਣਾਵਾਂਗੇ ਤੇ ਬਾਅਦ ਦੇ ਵਿੱਚ ਕੋਈ ਨਾ ਕੋਈ ਬੰਦਾ ਫਿਰ ਆਪਦਾ ਗਰਜ ਵੀ ਪੂਰੀ ਕਰੂਗਾ। ਬੰਦਾ ਕਹੂਗਾ ਜੀ ਮਾੜੀ ਜਿਹੀ ਇੱਧਰ ਸਿਫਾਰਿਸ਼ ਕਰ ਦਿਓ, ਮਾੜਾ ਜਿਹਾ ਆਹ ਕੰਮ ਕਰਵਾ ਦਿਓ। ਜਿਹਨੇ ਹੁਣ ਤੁਹਾਨੂੰ 15 ਦਿਨ ਛੱਤ ਦੇਣੀ ਆ, ਜਿਹਨੇ ਤੁਹਾਨੂੰ ਰੋਟੀ ਪਾਣੀ ਦੇਣਾ, ਜਿਹਨੇ ਤੁਹਾਡੀ ਆਓ ਭਗਤ ਕਰਨੀ ਆ, ਉਹ ਕੋਈ ਨਾ ਕੋਈ ਤਾਂ ਕੰਮ ਲਊਗਾ ਜੀ।
26 ਜਨਵਰੀ ਨੂੰ ਟਰੈਕਟਰ ਮਾਰਚ ਹੋ ਰਿਹਾ ਜੀ ਫਿਰ?
ਬਿਲਕੁਲ ਜੀ, ਅੱਜ ਈਸੜੂ ਭਵਨ ਲੁਧਿਆਣਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਮਹੱਤਵਪੂਰਨ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਮਹੱਤਵਪੂਰਨ ਚਰਚਾ ਹੋਈ ਹੈ ਤੇ ਜੋਗਿੰਦਰ ਸਿੰਘ ਉਗਰਾਹਾਂ ਸਾਹਿਬ ਦੇ ਵੱਲੋਂ ਪਤਾ ਲੱਗਾ ਜੀ ਕਿ ਇਸ ਮੀਟਿੰਗ ਦੇ ਵਿੱਚ ਹਿੱਸਾ ਲਿਆ ਗਿਆ। ਉਹਨਾਂ ਨੇ ਕਿਹਾ ਜੀ ਕਿ 26 ਜਨਵਰੀ ਨੂੰ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੀਆਂ ਹੀ ਜਥੇਬੰਦੀਆਂ ਆਪ ਮੁਹਾਰੇ ਟਰੈਕਟਰ ਮਾਰਚ ਦਾ ਹਿੱਸਾ ਬਣਨ। ਉਹਨਾਂ ਨੇ ਕਿਹਾ ਜੀ ਕਿ ਇਸ ਵੇਲੇ ਟਰੈਕਟਰ ਮਾਰਚ ਸਮੇਂ ਦੀ ਲੋੜ ਆ ਤਾਂ ਜੋ ਕੇਂਦਰ ਦੀਆਂ ਤੇ ਸੂਬਾਈ ਸਰਕਾਰਾਂ ਦੇ ਉੱਤੇ ਦਬਾਅ ਬਣਾਇਆ ਜਾ ਸਕੇ। ਉਹਨਾਂ ਨੇ ਕਿਹਾ ਜੀ ਕਿ 26 ਜਨਵਰੀ ਨੂੰ ਯਾਨੀ ਕਿ ਗਣਤੰਤਰ ਦਿਵਸ ਦੇ ਮੌਕੇ ਹੁੰਮ ਹੁਮਾ ਕੇ ਪੂਰੇ ਜੋਸ਼ ਨਾਲ ਦਬਾਅ ਬਣਾਉਣ ਦੇ ਲਈ ਸਰਕਾਰਾਂ ਦੇ ਉੱਤੇ ਤੇ ਇਹ ਪ੍ਰੋਗਰਾਮ ਉਲੀਕਿਆ ਗਿਆ। ਉਹਨਾਂ ਨੇ ਕਿਹਾ ਜੀ ਟਰੈਕਟਰ ਮਾਰਚ ਅਸੀਂ ਪੂਰੇ ਜੋਸ਼ ਦੇ ਵਿੱਚ ਕੱਢਾਂਗੇ ਜੀ।
ਤੇ ਬਾਕੀ ਮਾਘੀ ਦੇ ਮੇਲੇ ਦਾ ਸੰਪੰਨ ਹੋ ਗਿਆ ਜੀ, ਨਿਹੰਗ ਸਿੰਘਾਂ ਨੇ ਫਿਰ ਆਪਣੀ ਕਲਾ ਦੇ ਜ਼ੋਹਰ ਦਿਖਾਏ।
ਬਿਲਕੁਲ ਜੀ ਬਿਲਕੁਲ, ਅੱਜ ਗੱਤਕੇ ਦੇ ਜੌਹਰ ਦਿਖਾਏ ਆ, ਆਪਣੀਆਂ ਹੋਰ ਕਲਾਵਾਂ ਦੇ ਜੌਹਰ ਅੱਡੇ ਉਹ ਨਿਹੰਗ ਸਿੰਘਾਂ ਨੇ ਦਿਖਾਏ ਆ। ਤੇ ਅੱਜ ਰਸਮੀ ਤੌਰ ਦੇ ਉੱਤੇ ਮਾਘੀ ਦੇ ਮੇਲੇ ਦੀ ਮੁਕਤਸਰ ਸਾਹਿਬ ਦੇ ਵਿੱਚ ਸਮਾਪਤੀ ਹੋ ਗਈ ਆ। ਚਲੋ ਸਮਾਪਤੀ ਵੀ ਹੁੰਦੀ ਆ ਹਰ ਵਾਰ, ਸ਼ੁਰੂਆਤ ਵੀ ਹੁੰਦੀ ਆ ਹਰ ਵਾਰ, ਪਰ ਮੈਂ ਹਰ ਵਾਰ ਇਹ ਗੱਲ ਕਹਿਣਾ ਹੁੰਨਾ ਕਿ ਦੇਖੋ ਜਿਹੜੇ ਇਤਿਹਾਸਕ ਦਿਹਾੜੇ ਹੁੰਦੇ ਆ ਜਾਂ ਜਿਹੜੇ ਜੋੜ ਮੇਲੇ ਹੋਣ ਜਾਂ ਕੋਈ ਹੋਰ ਇਤਿਹਾਸਕ ਦਿਹਾੜਾ ਹੋਵੇ, ਉਹਦੇ ਉੱਤੇ ਗੱਲ ਤਾਂ ਕਰਨੀ ਚਾਹੀਦੀ ਜੀ ਸੰਬੰਧਿਤ ਦਿਨ ਦੇ ਇਤਿਹਾਸ ਬਾਰੇ। ਪਰ ਗੱਲ ਉਹਦੀ ਹੁੰਦੀ ਆ 5% ਜਾਂ 5% ਵੀ ਨਹੀਂ ਕਰਦੇ, ਕੀੜੇ ਕੱਢ ਪ੍ਰੋਗਰਾਮ ਹੁੰਦੇ ਸਿਆਸੀ ਲੋਕਾਂ ਦੇ। ਐਤਕੀ ਵੀ ਤਾਂ ਕਾਨਫਰੰਸਾਂ ਦੇ ਵਿੱਚ ਇਹ ਕੁਝ ਹੋਇਆ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ 2 ਲੱਖ ਤੋਂ ਵੱਧ ਸੰਗਤ ਨੇ ਮੁਕਤਸਰ ਸਾਹਿਬ ਦੇ ਵਿੱਚ ਇਸ ਮਾਘੀ ਦੇ ਮੇਲੇ ਦੇ ਮੌਕੇ ਮੱਥਾ ਟੇਕ ਕੇ ਨਤਮਸਤਕ ਹੋਈ ਆ। ਲੋਕਾਂ ਦੇ ਵਿੱਚ ਜੋਸ਼ ਦੇਖਣ ਵਾਲਾ ਸੀ ਤੇ ਅੱਜ ਇਹਦੀ ਰਸਮੀ ਤੌਰ ਦੇ ਉੱਤੇ ਸਮਾਪਤੀ ਹੋ ਗਈ ਹੈ ਜੀ।
ਤੇ ਵਿਧੂੜੀ ਨੇ ਫੇਰ ਆਤਸ਼ੀ ਬਾਰੇ ਕੁਝ ਕਹਿਤਾ?
ਦੇਖੋ, ਵਿਧੂੜੀ ਦਾ ਤਾਂ ਨਾ ਵੈਸੇ ਸ਼ੁੱਧ ਸ਼ਬਦਾਂ ਦੇ ਵਿੱਚ ਗੱਲ ਹੈ ਵੀ ਸਿਆਣੇ ਕਹਿੰਦੇ ਹੁੰਦੇ ਵੀ ਬੰਦੇ ਦਾ ਨਾ ਮੂੰਹ ਫੱਟ ਜਿਹੜਾ ਬੰਦਾ ਇੰਨਾ, ਉਹਦੇ ਬਾਰੇ ਕੋਈ ਕੀ ਕਵੇ। ਇਹ ਉਹੀ ਵਿਧੂੜੀ ਆ ਬੀਜੇਪੀ ਦਾ ਕਾਲਕਾ ਜੀ ਤੋਂ ਜਿਹੜਾ ਉਮੀਦਵਾਰ ਆ, ਉਹਨੇ ਇਹ ਗੱਲ ਕਹੀ ਹੈ ਜੀ ਕਿ ਕਹਿੰਦਾ ਦੇਖੋ ਜੀ ਆਹ ਜਿਹੜੀ ਆਤਸ਼ੀ ਆ ਇਹ ਹੁਣ ਹਿਰਨੀ ਵਾਂਗੂ ਮਟਕਦੀ ਫਿਰਦੀ ਹੈ ਇੱਥੇ, ਕਹਿੰਦਾ ਕਦੇ ਹਿਰਨੀ ਵਾਂਗੂ ਉਧਰ ਜਾਂਦੀ ਹੈ, ਕਦੇ ਉਧਰ ਜਾਂਦੀ ਹੈ। ਅੱਜ ਇਹਨੂੰ ਆਤਸ਼ੀ ਹਿਰਨੀ ਲੱਗਦੀ ਹੈ। ਕੁਛ ਦਿਨ ਪਹਿਲਾਂ ਇਹਨੇ ਗੱਲ ਕਹੀ ਸੀ ਕਿ ਜੇ ਮੈਨੂੰ ਤੁਸੀਂ ਵਿਧਾਇਕ ਬਣਾਤਾ ਕਾਲਕਾ ਜੀ ਤੋਂ ਤੇ ਮੈਂ ਭਾਈ ਸੜਕਾਂ ਬਣਾ ਦੂੰਗਾ ਪ੍ਰਿਯੰਕਾ ਗਾਂਧੀ ਦੀਆਂ ਗੱਲਾਂ ਵਰਗੀਆਂ। ਫੇਰ ਰੌਲਾ ਪੈ ਗਿਆ ਸੀ। ਮਤਲਬ ਰੌਲੇ ਦਾ ਦੂਜਾ ਨਾਂ ਵਿਧੂੜੀ ਆ।
ਬਾਕੀ ਬਟਾਲੇ 'ਚ ਪੁਲਿਸ ਮੁਕਾਬਲਾ ਹੋਇਆ ਕੋਈ?
ਹਾਂ ਬਿਲਕੁਲ ਜੀ, ਬਟਾਲੇ ਦੇ ਵਿੱਚੋਂ ਅੱਜ ਵੱਡੀ ਖਬਰ ਆਈ ਆ ਵੀ ਇੱਥੇ ਪੁਲਿਸ ਨੇ ਇਨਕਾਊਂਟਰ ਕਰਕੇ ਬਟਾਲਾ ਦੀ ਪੁਲਿਸ ਨੇ ਵੱਡਾ ਐਕਸ਼ਨ ਲੈ ਕੇ ਤੇ ਰਣਜੀਤ ਸਿੰਘ ਨਾਂ ਦੇ ਇੱਕ ਬਦਮਾਸ਼ ਨੂੰ ਗ੍ਰਿਫਤਾਰ ਕੀਤਾ। ਕਹਿੰਦੇ ਵੀ ਪੁਲਿਸ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਕਰਤੀ ਜੀ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ। ਪੁਲਿਸ ਨੇ ਕੀਤੀ ਜਵਾਬੀ ਕਾਰਵਾਈ ਤੇ ਕਹਿੰਦੇ ਵੀ ਇਹਦੇ ਵਿੱਚ ਜਿਹੜਾ ਪੁਲਿਸ ਦਾ ਮੁਲਾਜ਼ਮ ਵੀ ਇੱਕ ਜ਼ਖਮੀ ਹੋਇਆ ਤੇ ਇਹ ਵੀ ਬੰਦਾ ਜ਼ਖਮੀ ਹੋ ਗਿਆ। ਸੋ ਪੁਲਿਸ ਨੇ ਗੱਲ ਕਹੀ ਹੈ ਜੀ ਕਿ ਅਸੀਂ ਰਣਜੀਤ ਸਿੰਘ ਦੇ ਬਾਰੇ ਸਾਨੂੰ ਜਾਣਕਾਰੀ ਮਿਲੀ ਸੀ ਵੀ ਇੱਥੇ ਇਲਾਕੇ ਦੇ ਵਿੱਚ ਲੁਕਿਆ ਹੋਇਆ, ਅਸੀਂ ਇਹਨੂੰ ਲੈਣ ਗਏ ਸੀ ਤੇ ਇਹਨੂੰ ਜਦੋਂ ਭਿਣਕ ਲੱਗ ਗਈ ਤੇ ਫਿਰ ਇਹਨੇ ਪੁਲਿਸ ਪਾਰਟੀ ਦੇ ਉੱਤੇ ਪਹਿਲਾਂ ਗੋਲੀ ਚਲਾਈ ਆ। ਸੋ ਦੇਖਦੇ ਭਾਈ ਇਹਦੇ ਕੋਲੋਂ ਹੋਰ ਕਿਹੜੇ ਕਿਹੜੇ ਖੁਲਾਸੇ ਹੁੰਦੇ ਆ ਜੀ।
ਡੱਲੇਵਾਲ ਸਾਹਿਬ ਦੀ ਸਪੋਰਟ ਦੇ ਵਿੱਚ ਕਿੰਨੇ ਕਿਸਾਨਾਂ ਨੇ ਹੋਰ ਜਿਹੜਾ ਮਰਨ ਵਰਤ ਰੱਖਿਆ?
111 ਕਿਸਾਨਾਂ ਨੇ ਅੱਜ ਖਨੌਰੀ ਬਾਰਡਰ ਦੇ ਉੱਤੇ ਜੀ ਨਵੇਂ ਸਿਰੇ ਤੋਂ ਮਰਨ ਵਰਤ ਦੀ ਸ਼ੁਰੂਆਤ ਕਰਤੀ ਹੈ। 111 ਕਿਸਾਨਾਂ ਨੇ, 111 ਕਿਸਾਨਾਂ ਨੇ ਅੱਜ ਮਰਨ ਵਰਤ ਦੀ ਸ਼ੁਰੂਆਤ ਕੀਤੀ ਹੈ ਦੁਪਹਿਰੇ 2 ਵਜੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਡੱਲੇਵਾਲ ਸਾਹਿਬ ਨੂੰ ਇਸ ਗੱਲ ਦਾ ਹੁਲਾਰਾ ਦੇਣ ਵਾਸਤੇ ਅਸੀਂ ਆਏ ਆ ਕਿ ਭਾਈ ਤੁਸੀਂ ਇਕੱਲੇ ਨਹੀਂ ਆ, ਜੇ ਮੰਨ ਲਓ ਉਹਨਾਂ ਨੂੰ ਕੁਝ ਹੋ ਜਾਂਦਾ ਅਸੀਂ ਹੈਗੇ ਆ, ਜੇ ਮੰਨ ਲਓ ਅਸੀਂ 111 ਹੀ ਮਰ ਜਾਈਏ ਤਾਂ ਫਿਰ ਕਈ ਹਜ਼ਾਰ ਹੋਰ ਹੈਗੇ ਆ। ਉਹਨਾਂ ਨੇ ਕਿਹਾ ਜੀ ਕਿ ਅਸੀਂ ਅੱਜ ਤੋਂ ਮਰਨ ਵਰਤ ਦੀ ਸ਼ੁਰੂਆਤ ਕਰ ਦਿੱਤੀ ਹੈ, ਜਿੰਨੀ ਦੇਰ ਤੱਕ ਸਰਕਾਰ ਮੰਗਾਂ ਨਹੀਂ ਮੰਨੂਗੀ ਅਸੀਂ ਪਿੱਛੇ ਨਹੀਂ ਹਟਾਂਗੇ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦਾ ਮੌਸਮ ਸਿੰਘ ਸਾਹਿਬ ਅੱਜ ਸੋਹਣਾ ਸੀਗਾ ਜੀ, ਐ ਜਿਵੇਂ ਧੁੱਪ ਆ ਜਿਹੜੀ ਖਿੜੀ ਰਹੀ ਆ, ਕਪਾਹ ਦੇ ਫੁੱਟ ਵਾਂਗੂ ਖਿੜੀ ਸੀ। ਤੇ ਮੌਸਮ ਵਿਭਾਗ ਨੇ ਗੱਲ ਕਹੀ ਆ ਵੀ ਆਉਂਦੇ 48 ਘੰਟਿਆਂ ਦੇ ਵਿੱਚ ਕਈ ਥਾਵਾਂ ਤੇ ਕਣੀਆਂ ਪੈ ਸਕਦੀਆਂ, ਪਰ ਜਦੋਂ ਮੈਂ ਤੁਹਾਡੇ ਨਾਲ ਇਸ ਵੇਲੇ ਖਬਰਾਂ ਦੀ ਸਾਂਝ ਪਾ ਰਿਹਾ ਤਾਂ ਸ਼ਹਿਰ ਦੇ ਵਿੱਚ ਧੁੰਦ ਹੈ ਨਹੀਂ ਜੀ। ਧੁੰਦ ਵੈਸੇ ਐਤਕੀ ਹਾਲੇ ਤੱਕ ਘੱਟ ਪਈ ਆ, ਆਉਂਦੇ ਦਿਨਾਂ ਦੇ ਬਾਰੇ ਕੁਝ ਕਹਿ ਨਹੀਂ ਸਕਦੇ, ਪਰ ਅੱਜ ਪੰਜਾਬ ਦੇ ਵਿੱਚ ਮੌਸਮ ਠੀਕ ਸੀਗਾ, ਸੋਹਣਾ ਸੀ, ਦਿਨ ਖਿੜਿਆ ਸੀ।
ਤੇ ਬਸ ਹੁਣ ਸਿਆਲ ਖਤਮ ਹੈ ਤਕਰੀਬਨ, ਲੋਹੜੀ ਲੰਘ ਗਈ, ਮਾਘੀ ਲੰਘ ਗਈ।
ਦੇਖੋ ਜਿਸ ਤਰੀਕੇ ਦੇ ਨਾਲ ਨਾ ਹੁਣ ਤੱਕ ਧਾਰਨਾਵਾਂ ਬਣੀਆਂ, ਰਾਇਆਂ ਬਣੀਆਂ ਵੀ ਲੋਹੜੀ ਤੋਂ ਬਾਅਦ ਠੰਡ ਘਟ ਜਾਂਦੀ ਆ, ਆਈ ਬਸੰਤ ਤੇ ਪਾਲਾ ਉਡੰਤ, ਜਿਵੇਂ ਆਪਾਂ ਹੁਣ ਤੱਕ ਪੜ੍ਹਦੇ ਰਹੇ ਨਿੱਕੇ ਹੁੰਦਿਆਂ ਤੋਂ ਲੈ ਕੇ, ਐਤਕੀ ਮੈਨੂੰ ਲੱਗਦਾ ਜੀ ਕਿ ਹਾਲੇ ਠੰਡ ਆਪਦਾ ਰੰਗ ਦਿਖਾਊਗੀ। ਜੇ ਠੰਡ ਪਈ ਨਾ ਤੇ ਗੱਲ ਵੱਖਰੀ, ਪਰ ਮੈਨੂੰ ਲੱਗਦਾ ਵੀ ਜਿਵੇਂ ਠੰਡ ਐਤਕੀ ਲੇਟ ਆਈ ਆ ਤੇ ਸ਼ਾਇਦ ਲੇਟ ਜਾਵੇ ਵੀ, ਪਰ ਮੈਨੂੰ ਲੱਗਦਾ ਭਾਵੇਂ ਕੁਝ ਕੁ ਦਿਨਾਂ ਵਾਸਤੇ ਪਵੇ ਤੇ ਇੱਕ ਵਾਰ ਹੱਥ ਪੈਰ ਤਾਂ ਜੋੜ ਕੇ ਜੇ ਰੱਖੂਗੀ, ਇੱਕ ਵਾਰ ਤਾਂ ਠਾਰੀ ਚੜੂਗੀ। ਪਰ ਮੀਂਹ ਦੀ ਉਡੀਕ ਹੈ, ਜੇਕਰ ਮੀਂਹ ਪੈ ਗਿਆ ਜਿਵੇਂ ਕਿ ਆਸ ਕੀਤੀ ਗਈ ਆ ਵੀ ਭਾਈ ਆਉਂਦੇ 48 ਘੰਟੇ 'ਚ ਪੈ ਜਾਣਾ, ਤੇ ਸ਼ਾਇਦ ਉਸ ਤੋਂ ਬਾਅਦ ਧੁੰਦ ਵੀ ਵਧੇ ਤੇ ਠਾਰੀ ਵੀ।
ਟਹਿਣਾ ਜੀ, ਬਹੁਤ ਬਹੁਤ ਮਿਹਰਬਾਨੀ and have an happy birthday.
ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ ਸਾਹਿਬ।
Thank you.
Red FM.